ਹੁਣ ਅਸੀਂ ਇਹ ਸੈਟਅਪ ਲਾਇਆ, ਮੇਰੇ ਵੀ ਨੌਨ ਦੇ, ਮੇਰੇ ਫਰੈਂਡ ਸਰਕਲ ਦੇ ਕਾਫੀ ਉਹਨਾਂ ਨੇ ਮੇਰਾ ਮਜ਼ਾਕ ਵੀ ਉਡਾਇਆ। ਮਿਹਨਤ ਕਰੋ ਤੇ ਸਾਰਾ ਕੁਝ ਵਧੀਆ ਇੱਥੇ।
ਮਿਹਨਤ ਕਰਨ ਵਾਲਿਆਂ ਲਈ ਹਲੇ ਵੀ ਇੱਥੇ ਕੰਮ ਹੈਗਾ ਹੈ।
ਦਿਮਾਗ ਵਿੱਚ ਪਾ ਦਿੱਤਾ ਜੀ ਆਪਣੇ ਇਹ ਵੀ ਇਹ ਛੋਟੇ ਕੰਮ ਨੇ, ਇਹਨਾਂ ਨੂੰ ਕਰੋ ਨਾ ਤੇ ਤੁਸੀਂ ਬਾਹਰ ਜਾ ਕੇ ਬੜੇ ਕੰਮ ਕਰੋ। ਤੇ ਕੋਈ ਨਹੀਂ, ਇੱਥੇ ਕੰਮ ਦੀ ਕੋਈ ਕਮੀ ਨਹੀਂ ਹੈਗੀ, ਸ਼ਰਮ ਮਹਿਸੂਸ ਨਾ ਕਰੋ। ਜਿਹਦੇ ਵਿੱਚ ਵੀ ਜੋ ਵੀ ਭੈਣ ਵੀਰ 'ਚ ਕੋਈ ਵੀ ਹੁਨਰ ਆ, ਉਹ ਬਾਹਰ ਨਿਕਲੋ, ਆਪਣਾ ਕੰਮ ਕਰੋ, ਮਿਹਨਤ ਕਰੋ, ਕਿਸੇ ਦੀ ਵੀ ਸ਼ਰਮ ਮਹਿਸੂਸ ਕਰਨ ਦੀ ਲੋੜ ਨਹੀਂ ਹੈਗੀ। ਪਰ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਆਪਣਾ ਕੰਮ ਕਰਨ ਦੇ ਵਿੱਚ। ਆਪ ਕਮਾਓ ਤੇ ਆਪ ਖਾਓ, ਖੁਸ਼ ਰਹੋ ਆਪਣੀ ਜ਼ਿੰਦਗੀ।
ਆਂਟੀ, ਤੁਸੀਂ ਮੋਟਰਸਾਈਕਲ ਤੇ ਆਉਂਦੇ ਹੋ, ਮੈਂ ਦੇਖਿਆ ਤੁਹਾਡੀ ਇੱਕ ਵੀਡੀਓ, ਮੋਟਰਸਾਈਕਲ ਤੇ ਆਉਂਦੇ ਹੋ ਤੁਸੀਂ।
ਹਾਂਜੀ, ਬਾਈਕ ਚਲਾਉਂਦੇ ਤਾਂ 12 ਸਾਲ ਹੋ ਗਏ ਜੀ ਮੈਨੂੰ ਬਾਈਕ ਚਲਾਉਂਦੇ। ਹਾਂਜੀ।
ਮਤਲਬ ਪੂਰੇ ਇੰਡੀਪੈਂਡੈਂਟ, ਕਿਸੇ ਦੀ ਲੋੜ ਨਹੀਂ, ਆਪਣਾ ਆਪੇ ਮੋਟਰਸਾਈਕਲ ਤੇ ਆ ਜਾਣਾ ਹੈ ਨਾ, ਆਪਣਾ ਕੰਮ ਕਰਨਾ ਹੈ।
ਪਹਿਲਾਂ ਲਾਈਫ ਦੇ ਵਿੱਚ ਮੈਂ ਗ੍ਰੈਜੂਏਸ਼ਨ ਕਰ ਵਿੱਚ ਛੱਡੀ ਥੋੜੀ, ਮਾਂ-ਬਾਪ ਦੇ ਘਰੇ ਪ੍ਰੋਬਲਮ ਹੋ ਗਈ ਸੀ। ਮੈਂ ਪਹਿਲਾਂ ਵੀ ਜੌਬ ਕੀਤੀ ਆ, ਮੈਰਿਜ ਤੋਂ ਬਾਅਦ ਵੀ ਕੀਤੀ ਆ, ਤੇ ਫਿਰ ਬੱਚੇ ਪਾਲਦੇ ਰਹੇ। ਬਸ ਉਹੀ ਚੀਜ਼ ਆ ਨਾ ਵੀ ਸੈਲਫ ਡਿਪੈਂਡ ਹੋਣਾ ਬਹੁਤ ਜ਼ਰੂਰੀ ਸੀਗਾ। ਬਾਕੀ ਤਾਂ ਵੀ ਇਨਕਮ ਕਿਸੇ ਦੇ ਹੱਥ, ਮਤਲਬ ਕਿਸੇ ਦੀ ਡਿਪੈਂਡ ਰਹਿਣਾ, ਕਿਸੇ ਅੱਗੇ ਹੱਥ ਅੱਡਣੇ, ਮੈਨੂੰ ਬਹੁਤ ਸ਼ਰਮ ਮਹਿਸੂਸ ਹੁੰਦੀ ਇਸ ਚੀਜ਼ 'ਚ। ਇਸ ਲਈ ਵੀ ਮੈਂ ਆਪਣਾ ਕੰਮ ਕੀਤਾ ਹੈ ਤੇ ਕੁਛ ਥੋੜੇ ਬੱਚਿਆਂ ਕਰਕੇ ਵੀ ਕੀਤਾ ਸੀ, ਚਲੋ ਉਹਨਾਂ ਨੂੰ ਵੀ ਕਾਮਯਾਬ ਕਰਾਂਗੇ ਜ਼ਿੰਦਗੀ 'ਚ। ਕਈ ਪ੍ਰੋਬਲਮ ਆ ਜਾਂਦੀਆਂ ਨੇ, ਮਿਹਨਤ ਕਰਨੀ ਪੈਂਦੀ ਹੈ। ਕੋਈ ਨਹੀਂ, ਮਿਹਨਤ ਕਰਨ ਤੋਂ ਨਹੀਂ ਡਰਦੇ ਆਪਾਂ, ਪਰਮਾਤਮਾ ਕਾਮਯਾਬੀ ਦੇਊਗੇ ਆਪਣੇ ਆਪ, ਮਿਹਨਤ ਕਰਾਂਗੇ ਜੀ।
ਬਿਲਕੁਲ ਬਿਲਕੁਲ ਦਊਗੇ, ਬਿਲਕੁਲ।
ਹਾਂਜੀ।
ਤਾਂ ਅਜਿਹੀਆਂ ਹੋਰ ਅਪਡੇਟਸ ਲਈ ਬਣੇ ਰਹੋ ਸਾਡੇ ਨਾਲ ਤੇ ਹੋਪ ਕਰਦੇ ਹਾਂ ਕਿ ਤੁਹਾਨੂੰ ਇਹ ਚੀਜ਼ ਵਧੀਆ ਲੱਗੀ ਹੋਊਗੀ। ਤੇ Ludhiana ਦੇ ਵਿੱਚ ਅਸੀਂ ਇੱਥੇ ਹੈਗੇ ਆ, ਤਾਂ ਜ਼ਰੂਰ ਐਡਰੈਸ ਵੀ ਉੱਥੇ ਲਿਖਾਂਗੇ ਕਿਹੜੀ ਜਗ੍ਹਾ ਦੇ ਉੱਤੇ ਬੇਬੇ ਲਗਾ ਕੇ ਬੈਠੇ ਨੇ, ਪੂਰਾ ਮਹਿਫਿਲ ਜਮਾਈ ਹੋਈ ਹੈ। ਪੰਜਾਬ ਦੇ ਲੋਕ ਹੀ ਨਹੀਂ, ਅਮਰੀਕਾ ਤੋਂ ਵੀ ਆਏ ਸੀ ਹੁਣੇ ਆਪਾਂ ਜਿਨ੍ਹਾਂ ਦੇ ਨਾਲ ਗੱਲ ਕੀਤੀ ਕਿ ਮੈਂ ਵੀਡੀਓ ਦੇਖੀ ਸੀ ਉਹਨਾਂ ਦੀ ਤੇ ਮੈਂ ਸੋਚਿਆ ਕਿ ਉਹਨਾਂ ਨੇ ਮੈਨੂੰ ਇਹ ਵੀ ਕਹਿ ਕੇ ਗਏ ਨੇ ਕਿ ਮੈਨੂੰ ਕਲਿੱਪ ਜ਼ਰੂਰ ਭੇਜਣਾ ਤੁਸੀਂ, ਜਿਹੜੀ ਮੇਰੀ ਵੀਡੀਓ ਬਣਾਈ ਹੈ ਮੈਂ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੂੰਗਾ।
ਅਮਰੀਕਾ ਕੈਨੇਡਾ ਤੋਂ ਤਾਂ ਆਉਂਦੇ ਹੀ ਰਹਿੰਦੇ ਆ ਤਕਰੀਬਨ। ਅਮਰੀਕਾ ਕੈਨੇਡਾ ਤੋਂ ਜਿੰਨੇ NRI ਆਏ ਹੋਏ ਆ, ਬਹੁਤ ਜ਼ਿਆਦਾ ਆਉਂਦੇ ਆ ਖਾਣਾ ਖਾਣ ਜੀ।
ਦੇਖ ਲਓ।
ਹਾਂਜੀ, ਬੋਲ ਕੇ ਵੀ ਜਾਂਦੇ ਆ, ਖਾਣਾ ਲੈ ਕੇ ਵੀ ਜਾਂਦੇ ਆ ਤੇ ਇੱਥੇ ਆ ਕੇ ਸਾਨੂੰ ਮਿਲਦੇ ਵੀ ਆ ਜੀ।
ਅੱਛਾ।
ਹਾਂਜੀ, ਬਹੁਤ ਪਿਆਰ ਦਿੰਦੇ ਨੇ ਸਾਰੇ। ਬਸ ਇਹੀ ਕਹਿੰਦੇ ਆ ਵੀ ਹੌਸਲਾ ਨਾ ਹਾਰੋ ਜ਼ਿੰਦਗੀ ਦੇ ਵਿੱਚ, ਕੋਈ ਵੀ ਆ, ਮਿਹਨਤ ਕਰੋ, ਆਪਣਾ ਕੰਮ ਕਰੋ, ਕਦੇ ਵੀ ਹੌਸਲਾ ਨਾ ਹਾਰੋ ਤੇ ਸ਼ਰਮ ਮਹਿਸੂਸ ਨਾ ਕਰੋ ਕੰਮ ਕਰਨ 'ਚ। ਹਾਂਜੀ, ਬਾਕੀ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਜ਼ਰੂਰ ਸਪੋਰਟ ਕਰਨਾ ਕਿਉਂਕਿ ਆਪਣੇ ਪੰਜਾਬੀਆਂ ਨੂੰ ਸਪੋਰਟ ਕਰਨਾ ਜ਼ਰੂਰੀ ਹੈ। ਤਾਂ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰਨਾ ਜਿਹੜੇ ਖਾਣਾ ਚਾਹੁੰਦੇ ਨੇ ਪੰਜਾਬੀ ਖਾਣਾ। ਤਾਂ ਲੱਸੀ ਵੀ ਮਿਲਦੀ ਹੈ। ਹਾਲਾਂਕਿ ਸਰਦੀਆਂ ਦਾ ਮੌਸਮ ਆਉਣ ਵਾਲਾ, ਅਵੋਇਡ ਕਰਦੇ ਨੇ ਲੋਕ, ਲੇਕਿਨ ਹਾਲੇ ਵੀ ਲੋਕਾਂ ਦੀ ਡਿਮਾਂਡ ਨਹੀਂ ਘਟਦੀ ਪਈ, ਵੱਧ ਹੀ ਰਹੀ ਹੈ ਕਿ ਚਾਟੀ ਦੀ ਲੱਸੀ ਪੀ ਕੇ ਜਾਣੀ ਹੈ। ਤਾਂ ਜ਼ਰੂਰ ਅਜਿਹੀਆਂ ਹੋਰ ਅਪਡੇਟਸ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Now India Punjabi. ਮੈਂ ਤੁਹਾਡੇ ਨਾਲ ਆਂਚਲ ਜੱਗੀ ਵਿਦ ਕੈਮਰਾ ਪਰਸਨ ਮਨਜੋਤ।